ਸਟੇਟ ਦੀ ਹਰ ਗਲਤੀ ਸਾਨੂੰ ਰਾਜ ਵੱਲ ਲੈ ਕੇ ਜਾਂਦੀ ਹੈ। ਅਸੀਂ ਦੇਖਦੇ ਹਾਂ ਕਿ ਸਟੇਟ ਗਲਤੀਆਂ ਕਰ ਰਹੀ ਹੈ। ਜੇ ਫੈਂਟਾਨਿਲ ਭੇਜ ਰਹੀ ਆ ਅਮਰੀਕਾ ਦੇ ਵਿੱਚ, ਫੈਂਟਾਨਿਲ ਪ੍ਰੀਕਰਸਰ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਮਾਰ ਰਹੀ ਹੈ, ਬੰਦਿਆਂ ਨੂੰ ਮਾਰ ਰਹੀ ਹੈ। ਹਥਿਆਰਾਂ ਦੀ ਗੱਲ ਚੱਲ ਰਹੀ ਹੈ, ਹਥਿਆਰ ਭੇਜੇ ਜਾ ਰਹੇ ਨੇ ਵੱਖ-ਵੱਖ ਮੁਲਕਾਂ ਦੇ ਅੱਤਵਾਦੀਆਂ ਨੂੰ ਇੰਡੀਆ ਵੱਲੋਂ। ਨਸ਼ਾ ਵੇਚਿਆ ਜਾ ਰਿਹਾ, ਨਸ਼ਾ ਭੇਜਿਆ ਜਾ ਰਿਹਾ। ਤਾਂ ਸਟੇਟ ਦੀ ਗਲਤੀ ਹੈ, ਸਾਨੂੰ ਸਾਡੇ ਰਾਜ ਵੱਲ ਲੈ ਕੇ ਜਾਂਦੀ ਹੈ। ਤੇ ਔਨ ਗਰਾਊਂਡ ਜਿਹੜੀ ਰਿਕਰੂਟਮੈਂਟ ਹੈ, ਉਹ ਤੇਜ਼ ਹੁੰਦੀ ਹੈ ਇਹਦੇ ਨਾਲ, ਸਟੇਟ ਦੀ ਗਲਤੀ ਦੇ ਨਾਲ। ਜਦੋਂ ਸਟੇਟ ਸਾਨੂੰ ਕਤਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਸਾਨੂੰ ਮਾਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਉੱਥੇ ਆ ਕੇ ਖੜ੍ਹਾ ਦਿੰਦੀ ਹੈ ਸਾਨੂੰ। ਜਿਉਂ-ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਉੱਥੇ ਅਸੀਂ ਕਹਿ ਸਕਦੇ ਹਾਂ, ਸਮੇਂ ਦਾ ਹਾਕਮ ਜਿਹੜਾ ਹੈਗਾ, ਮੰਨੂ ਸਾਡੀ ਦਾਤਰੀ। ਅਸੀਂ ਕਹਿ ਸਕਦੇ ਹਾਂ, ਇੰਦਰਾ ਸਾਡੀ ਦਾਤਰੀ। ਅਸੀਂ ਹੁਣ ਕਹਿ ਸਕਦੇ ਹਾਂ, ਮੋਦੀ ਸਾਡੀ ਦਾਤਰੀ, ਅਸੀਂ ਮੋਦੀ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਹ ਅਸੀਂ ਕਹਿ ਸਕਦੇ ਹਾਂ। ਸਾਡੀ ਰਿਕਰੂਟਮੈਂਟ ਵੱਧ ਜਾਂਦੀ ਹੈ। ਇਹ ਆਪ ਮੁਹਾਰੀ ਹੈ, ਗੁਰੂ ਦਾ ਹੁਕਮ ਹੈ ਇਹ। ਇਹ ਗੁਰੂ ਦਾ ਓਟ ਆਸਰਾ ਹੀ ਇੱਦਾਂ ਦਾ, ਕਿਰਪਾ ਕਲਾ ਇੱਦਾਂ ਹੀ ਵਰਤਦੀ ਹੈ। ਜਦੋਂ ਆਪਰੇਸ਼ਨ ਵੱਧ ਜਾਂਦੇ ਨੇ ਜਾਂ ਸਟੇਟ ਦੇ ਆਪਰੇਸ਼ਨ ਕਾਮਯਾਬ ਹੋਣ ਲੱਗ ਜਾਂਦੇ ਨੇ, ਸਾਨੂੰ ਲੱਗਦਾ ਜਾਂ ਮੀਡੀਆ ਇਸ ਤਰ੍ਹਾਂ ਪੇਸ਼ ਕਰਦਾ ਕਿ ਭਾਈ ਹਰਦੀਪ ਸਿੰਘ ਨਿੱਝਰ ਉਹਨਾਂ ਨੇ ਸ਼ਹੀਦ ਕਰ ਦਿੱਤਾ, ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕਰ ਦਿੱਤਾ, ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕਰ ਦਿੱਤਾ, ਇਹ ਕਾਮਯਾਬ ਹੋ ਜਾਂਦੇ ਨੇ, ਤਾਂ ਰਿਕਰੂਟਮੈਂਟ ਵੱਧ ਜਾਂਦੀ ਹੈ ਸਾਡੀ। ਇਹ ਆਪ ਮੁਹਾਰੀ ਹੈ। ਇਹਦੇ ਲਈ ਘਰ ਘਰ ਜਾ ਕੇ ਯਤਨ ਨਹੀਂ ਕਰਨੇ ਪੈਂਦੇ, ਇਸ਼ਤਿਹਾਰ ਨਹੀਂ ਦੇਣੇ ਪੈਂਦੇ ਕਿ ਸਿੱਖ ਫੌਜੀ ਬਣੋ, ਤੁਹਾਨੂੰ ਇੰਨੀ ਤਨਖਾਹ ਮਿਲੂਗੀ, ਤੁਹਾਨੂੰ ਇਹ ਇਹ ਭੱਤੇ ਮਿਲਣਗੇ, ਅਲਾਊਂਸ ਮਿਲਣਗੇ, ਜਾਂ ਇਸ ਤਰ੍ਹਾਂ ਤੁਹਾਨੂੰ ਮਤਲਬ ਸਾਰਾ ਕੁਝ ਮਿਲੂਗਾ। ਇਹ ਆਪ ਮੁਹਾਰਾ, ਇਹ ਕਲਾ ਗੁਰੂ ਦੀ, ਉਸ ਕਲਾ ਦੇ ਅਧੀਨ ਅਸੀਂ ਬੋਲ ਰਹੇ ਹਾਂ। ਇਹ ਗੁਰੂ ਦੀ ਕਲਾ ਕਿ ਅਸੀਂ ਬੋਲ ਰਹੇ ਹਾਂ, ਨਹੀਂ ਸਾਡੇ 'ਚ ਇੰਨੀ ਤਾਕਤ ਨਹੀਂ ਹੈ, ਸਾਡੇ ਦਿਮਾਗ 'ਚ ਇੰਨੇ ਸ਼ਬਦ ਨਹੀਂ ਹੈ ਕਿ ਅਸੀਂ ਬੋਲਦੇ ਰਹੀਏ, ਲਗਾਤਾਰ ਬੋਲਦੇ ਰਹੀਏ। ਇਹ ਗੁਰੂ ਦੀ ਕਲਾ, ਇਹ ਰਿਕਰੂਟਮੈਂਟ ਹੈ, ਇਹ ਆਪ ਮੁਹਾਰੀ ਰੱਬ ਦੀ ਰਿਕਰੂਟਮੈਂਟ ਹੈ, ਰੱਬ ਤਿਆਰ ਕਰਦਾ ਇਹ।